ਪਉੜੀ ਚੌਥੀ। ਨਦਰ ਕਰੇ ਜੇ ਆਪਣੀ, ਤਾਂ ਨਦਰੀ ਸਤਿਗੁਰ ਪਾਇਆ। ਇਹ ਜੀਉ ਬਹੁਤ ਜਨਮ ਭਰਮਿਆ, ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲਿਐ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ। ਜੇ ਪਰਮਾਤਮਾ ਆਪਣੀ ਮਿਹਰ ਦੀ ਨਿਗਾਹ ਕਰੇ ਤਾਂ ਉਸ ਦੀ ਮਿਹਰ ਸਦਕਾ ਸੱਚਾ ਗੁਰੂ ਪ੍ਰਾਪਤ ਹੋ ਜਾਂਦਾ ਹੈ। ਇਹ ਜੀਵ ਅਨੇਕਾਂ ਜਨਮਾਂ ਤੱਕ ਭਟਕਦਾ ਰਿਹਾ ਹੈ। ਮਿਹਰ ਦੀ ਨਿਗਾਹ ਹੋਈ ਹੈ ਤਾਂ ਇਸ ਨੂੰ ਸਤਿਗੁਰ ਨੇ ਆਪਣਾ ਸ਼ਬਦ ਸੁਣਾਇਆ ਹੈ। ਹੇ ਸਾਰੇ ਲੋਕੋ, ਧਿਆਨ ਦੇ ਕੇ ਸੁਣੋ। ਸਤਿਗੁਰੂ ਵਰਗਾ ਵੱਡਾ ਕੋਈ ਦਾਤਾ ਨਹੀਂ। ਜਿਨ੍ਹਾਂ ਨੇ ਆਪਣੇ ਅੰਦਰੋਂ ਅਹੰਕਾਰ ਨੂੰ ਛੱਡ ਦਿੱਤਾ ਹੈ, ਉਹਨਾਂ ਨੂੰ ਸਤਿਗੁਰੂ ਮਿਲ ਗਿਆ ਹੈ, ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਸਤਿਗੁਰੂ ਨੇ ਪਰਮਾਤਮਾ ਦਾ ਭੇਤ ਸਮਝਾਇਆ ਹੈ। ਸ਼ਲੋਕ ਮਹਲਾ ਪਹਿਲਾ। ਘੜੀਆਂ ਸਭੇ ਗੋਪੀਆਂ, ਪੈਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਨ ਸਰਬ ਜੰਜਾਲ। ਨਾਨਕ ਮੁਸੇ ਗਿਆਨ ਵਿਹੂਣੀ, ਖਾਇ ਗਿਆ ਜਮਕਾਲ। ਜਿਵੇਂ ਰਾਸਧਾਰੀਏ ਰਾਸ ਪਾਉਂਦੇ ਹਨ, ਤਿਵੇਂ ਪਰਮਾਤਮਾ ਦੀ ਰਾਸਲੀਲਾ ਹੋ ਰਹੀ ਹੈ। ਇਸ ਰਾਸਲੀਲਾ ਵਿੱਚ ਵਕਤ ਦੀਆਂ ਘੜੀਆਂ ਨੱਚਣ ਵਾਲੀਆਂ ਗੋਪੀਆਂ ਹਨ ਅਤੇ ਸਾਰੇ ਪੈਰ ਮਾਨੋ ਕ੍ਰਿਸ਼ਨ ਹਨ। ਹਵਾ, ਪਾਣੀ ਅਤੇ ਅੱਗ ਇਸ ਰਾਸ ਲੀਲਾ ਦੇ ਕਲਾਕਾਰਾਂ ਦੇ ਗਹਿਣੇ ਹਨ ਤੇ ਸੂਰਜ ਅਤੇ ਚੰਨ ਸਾਂਗ ਧਾਰਨ ਕਰਨ ਵਾਲੇ ਨਟ ਹਨ। ਸਾਰੀ ਧਰਤੀ ਨਾਟਕ ਕਰਨ ਵਾਲਿਆਂ ਦਾ ਮਾਲ ਧਨ ਹੈ। ਸੰਸਾਰ ਦਾ ਸਾਰਾ ਵਿਹਾਰ ਝਮੇਲਾ ਹੀ ਹੈ। ਸਤਿਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਗਿਆਨ ਤੋਂ ਸੱਖਣੀ ਦੁਨੀਆ ਠੱਗੀ ਜਾ ਰਹੀ ਹੈ ਤੇ ਇਸ ਨੂੰ ਜਮਕਾਲ ਖਾਈ ਜਾ ਰਿਹਾ ਹੈ। ਮਹਲਾ ਪਹਿਲਾ। ਵਾਇਣ ਚੇਲੇ ਨੱਚਣ ਗੁਰ, ਪੈਰ ਹਿਲਾਇਨ ਫੇਰਨ ਸਿਰ। ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਕਰ ਜਾਏ। ਰੋਟੀਆਂ ਕਰਨ ਪੂਰੇ ਤਾਲ, ਆਪ ਪਛਾੜੈ ਧਰਤੀ ਨਾਲ।
ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚੁ ਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਭਿੰਨੀ ਰਹਿਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਹਲੂ ਚਰਖਾ ਚੱਕੀ ਚੱਕ, ਥਲ ਵਰੋਲੇ ਬਹੁਤ ਅਨੰਤ। ਲਾਟੂ ਮਧਾਣੀਆਂ ਅਨਗਾਹ, ਪੰਖੀ ਭੌਂਦਿਆਂ ਲੈਣ ਨਾ ਸਾਹ। ਸੂਏ ਝਾੜ ਪਾਇ ਜੰਤ, ਨਾਨਕ ਭੌਂਦਿਆਂ ਗਣਤ ਨ ਅੰਤ। ਬੰਧਨ ਬੰਧ ਪਵਾਏ ਸੋਇ, ਪਈਐ ਕਿਰਤ ਨਚੈ ਸਭ ਕੋਇ। ਨਚ ਨਚ ਹੱਸੈ ਚਲੇ ਸੇ ਰੋਇ, ਉੱਡ ਨ ਜਾਈ ਸਿੱਧ ਨ ਹੋਇ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਸਮਾਜ ਦੀ ਅਜੀਬ ਹਾਲਤ ਹੈ ਕਿ ਚੇਲੇ ਡਫਲੀ ਵਜਾਉਂਦੇ ਹਨ ਅਤੇ ਉਹਨਾਂ ਦੇ ਗੁਰੂ ਨੱਚਦੇ ਹਨ, ਪੈਸੇ ਕਮਾਉਣ ਵਾਸਤੇ ਤਮਾਸ਼ਾ ਕਰਦੇ ਹਨ। ਉਹ ਘੁੰਗਰੂ ਬੰਨ੍ਹ ਕੇ ਆਪਣੇ ਪੈਰਾਂ ਨੂੰ ਹਿਲਾਉਂਦੇ ਹਨ ਤੇ ਮਸਤ ਹੋ ਕੇ ਆਪਣਾ ਸਿਰ ਫੇਰਦੇ ਹਨ। ਉਹਨਾਂ ਦੇ ਸਿਰ ਦੇ ਵਾਲਾਂ 'ਤੇ ਉੱਡ ਉੱਡ ਕੇ ਮਿੱਟੀ ਪੈਂਦੀ ਹੈ। ਇਹ ਤਮਾਸ਼ਾ ਵੇਖ ਕੇ ਲੋਕ ਹੱਸਦੇ ਹਨ ਅਤੇ ਘਰ ਨੂੰ ਤੁਰ ਪੈਂਦੇ ਹਨ। ਉਹ ਰਾਸਧਾਰੀਏ ਰੋਜ਼ੀ ਰੋਟੀ ਦੀ ਖਾਤਰ ਨੱਚਦੇ ਹਨ ਤੇ ਆਪਣੇ ਆਪ ਨੂੰ ਧਰਤੀ 'ਤੇ ਮਾਰਦੇ ਹਨ। ਗੋਪੀਆਂ ਦੇ ਸਾਂਗ ਬਣ ਕੇ ਗਾਉਂਦੇ ਹਨ। ਕ੍ਰਿਸ਼ਨ ਦੇ ਸਾਂਗ ਬਣ ਕੇ ਗਾਉਂਦੇ ਹਨ। ਉਹ ਸੀਤਾ, ਰਾਮ ਤੇ ਹੋਰ ਰਾਜਿਆਂ ਦੇ ਸਾਂਗ ਬਣ ਕੇ ਗਾਉਂਦੇ ਹਨ। ਜਿਸ ਨੇ ਸਾਰੇ ਜਹਾਨ ਨੂੰ ਪੈਦਾ ਕੀਤਾ ਹੈ, ਉਹ ਪਰਮਾਤਮਾ ਭੈ ਮੁਕਤ ਹੈ, ਆਕਾਰ ਰਹਿਤ ਹੈ। ਉਸ ਦਾ ਨਾਮ ਸਦਾ ਕਾਇਮ ਰਹਿਣ ਵਾਲਾ ਹੈ। ਉਹ ਸੇਵਕ ਪਰਮਾਤਮਾ ਨੂੰ ਸਿਮਰਦੇ ਹਨ, ਜਿਨ੍ਹਾਂ ਦੇ ਅੰਦਰ ਪ੍ਰਭੂ ਦੀ ਮਿਹਰ ਨਾਲ ਚੜ੍ਹਦੀ ਕਲਾ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਸੇਵਾ ਸਿਮਰਨ ਦਾ ਚਾਅ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਸੁੱਖ ਵਿੱਚ ਬੀਤਦੀ ਹੈ। ਗੁਰੂ ਦੀ ਵਿਚਾਰ ਅਨੁਸਾਰ ਸਿੱਖਾਂ ਨੇ ਇਹ ਸਿੱਖਿਆ ਸਿੱਖੀ ਹੈ ਕਿ ਪਰਮਾਤਮਾ ਦੀ ਮਿਹਰ ਦੀ ਨਿਗਾਹ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦੀ ਹੈ। ਅਨੇਕਾਂ ਕੋਹਲੂ, ਚਰਖਾ, ਚੱਕੀਆਂ ਤੇ ਚੱਕ ਹਨ। ਇਸ ਤਰ੍ਹਾਂ ਰੇਗਿਸਤਾਨ ਦੇ ਵਰੋਲੇ ਵੀ ਬੇਅੰਤ ਹਨ। ਅਨੇਕਾਂ ਲਾਟੂ, ਮਧਾਣੀਆਂ ਅਤੇ ਅੰਨ ਕੱਢਣ ਵਾਲੇ ਯੰਤਰ ਹਨ। ਅਨੇਕਾਂ ਪੰਛੀ ਭੌਂਦੇ ਰਹਿੰਦੇ ਹਨ ਤੇ ਕਦੇ ਥੱਕਦੇ ਨਹੀਂ। ਕਈ ਯੰਤਰ ਲੋਹੇ ਦੇ ਸੂਲ ਉੱਤੇ ਚਾੜ੍ਹ ਕੇ ਘੁਮਾਏ ਜਾਂਦੇ ਹਨ। ਸਤਿਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਭੌਣ ਵਾਲੇ ਜੀਵਾਂ ਯੰਤਰਾਂ ਦੀ ਗਿਣਤੀ ਦਾ ਕੋਈ ਅੰਤ ਨਹੀਂ। ਜਿਹੜੇ ਬੰਧਨਾਂ ਵਿੱਚ ਫਸ ਜਾਂਦੇ ਹਨ, ਉਹਨਾਂ ਨੂੰ ਇਸ ਤਰ੍ਹਾਂ ਕਰਮਾਂ ਅਨੁਸਾਰ ਭਵਾਇਆ ਜਾਂਦਾ ਹੈ। ਹਰੇਕ ਜੀਵ ਆਪਣੇ ਕੀਤੇ ਕਰਮਾਂ ਮੁਤਾਬਕ ਨੱਚ ਰਿਹਾ ਹੈ। ਸੰਸਾਰ ਦੀ ਮਾਇਆ ਵਿੱਚ ਫਸ ਕੇ ਜਿਹੜਾ ਮਨੁੱਖ ਨੱਚ-ਨੱਚ ਕੇ ਹੱਸਦਾ ਹੈ, ਅਖੀਰ ਨੂੰ ਮਰਨ ਵੇਲੇ ਰੋਂਦਾ ਹੈ। ਇਸ ਜ਼ਿੰਦਗੀ ਤੋਂ ਉੱਡ-ਉੱਡ ਕੇ ਭੱਜਿਆ ਨਹੀਂ ਜਾ ਸਕਦਾ ਤੇ ਨਾ ਹੀ ਕੋਈ ਕਾਮਯਾਬੀ ਪ੍ਰਾਪਤ ਕਰ ਸਕਦਾ ਹੈ। ਨੱਚਣਾ ਕੁੱਦਣਾ ਸਿਰਫ ਮਨ ਦਾ ਸ਼ੌਕ ਹੈ। ਸਤਿਗੁਰੂ ਨਾਨਕ ਫਰਮਾਉਂਦੇ ਹਨ, ਜਿਨ੍ਹਾਂ ਦੇ ਮਨ ਵਿੱਚ ਰੱਬ ਦਾ ਡਰ ਹੈ, ਉਹਨਾਂ ਦੇ ਮਨ ਵਿੱਚ ਪ੍ਰਭੂ ਦਾ ਪ੍ਰੇਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।